ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਦੀ ਲੜੀ ਦੇ ਵਿੱਚ ਅ ਅਸੀਂ ਇੱਕ ਸ਼ੰਭੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਪਟਿਆਲਾ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ੇਟ ਐਸਐਚਓ ਸ਼ੰਭੂ ਨੇ ਕੱਲ ਮਿਤੀ 5 2 2026 ਨੂੰ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਟੋਲ ਪਲਾਜ਼ੇ ਤੋਂ ਪਹਿਲਾਂ ਮਹਿਮਦਪੁਰ ਬੈਰੀਅਰ ਤੇ ਜਿਹੜਾ ਅੱਗੇ ਵੀ ਅਕਸਰ ਅਸੀਂ ਐਹੋ ਜਿਹੇ ਚੈਕਿੰਗਾਂ ਕਰਦੇ ਰਹਿੰਦੇ ਹਾਂ ਉੱਥੇ ਤੇ ਕੱਲ ਵੀ ਨਾਕਾ ਲੱਗਿਆ ਹੋਇਆ ਸੀ ਤਾਂ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ ਜਿਹਨੂੰ ਚੈੱਕ ਕੀਤਾ ਤੇ ਉਹਦੇ ਕੋਲੋਂ ਉਹਦੇ ਕੋਲੋਂ 1 ਕਿਲੋ ਜਿਹੜੀ ਹੀਰਨ ਬਰਾਮਦ ਹੋਈ ਇਹ ਸਭ ਦੀ ਕਿੰਨੀ ਕੀਮਤ ਹੋਣੀ ਚਾਹੀਦੀ ਇਹਦੇ ਬਾਰੇ ਜੀ ਤੁਹਾਨੂੰ ਜਿਆਦਾ ਪਤਾ ਤੁਸੀਂ ਖਬਰਾਂ ਕੋਲ ਲਾਉਂਦੇ ਰਹਿੰਦੇ ਹੋ ਤਾਂ ਲਿਖਦੇ ਰਹਿੰਦੇ ਹੋ ਦੀ ਕੀਮਤ ਮੈਂ ਕਿਉਂਕਿ ਇਹੋ ਜੀ ਚੀਜ਼ ਤਾਂ ਐ ਨਹੀਂ ਕੋਈ ਪਲੋਟ ਆ ਜਾਂ ਕਿੰਨੀ ਕੀਮਤ ਹੋਵੇ ਇਹਦਾ ਲੱਗੀ ਲਾਈ ਆ ਜੀ ਇਹਦਾ ਜੋ ਛੋਕਰ ਸਰ ਬੰਦੇ ਦਾ ਇਹ ਕਿੱਥੋਂ ਲੈ ਕੇ ਆ ਰਿਹਾ ਸੀ ਕਿੱਥੇ ਨੇ ਦੇਣੀ ਤੇ ਜੀ ਅਸੀਂ ਇਹਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਹੈਪੀ son of ਸ਼ੇਰ ਸਿੰਘ ਇਹ ਕ੍ਰਿਸ਼ਨਾ ਕਲੋਨੀ ਲੁਧਿਆਣਾ ਦਾ ਰਹਿਣ ਵਾਲਾ ਜੀ ਇਹ ਤੇ ਇਹਦੇ ਤੇ ਪਹਿਲੇ ਵੀ ਚੋਰੀ-ਚੂਰੀ ਦੇ ਪਰਚੇ ਦਰਜ ਨੇ ਤੇ ਇਹ ਪਾਰਟ ਆ ਉਹ ਦਿੱਲੀ ਸਾਈਡ ਤੋਂ ਲੈ ਕੇ ਆ ਰਿਹਾ ਸੀਗਾ ਜੀ ਕਿ ਅੱਗੇ ਜਾਣਾ ਸੀ ਕਿਸਤੇ ਸੀਗਾ ਜੀ ਇਹ ਬੱਸ ਬੁਸਤੇ ਆਇਆ ਸੀਗਾ ਜੀ ਅੱਗੇ ਨਾ ਇਹ ਜਦੋਂ ਨਾਕਾ ਨੂੰ ਕਰ ਲੱਗਿਆ ਹੁੰਦਾ ਫਿਰ ਇਹ ਬੱਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਆ ਤੇ ਵੀ ਅਸੀਂ ਨਾਕਾ ਲੰਘ ਜੇਗਾ ਨੱਕ ਦੀ ਫਿਰ ਚੈਕਿੰਗ ਹੁੰਦੀ ਆ ਤਾਂ ਕਰਕੇ ਇਹ ਵਹੀਕਲ ਤੇ ਸੀ ਉਹ ਇਹ ਥੱਲੇ ਉਤਰ ਗਿਆ ਥੱਲੇ ਉਤਰ ਕੇ ਜਦੋਂ ਪੁਲਿਸ ਪਾਰਟੀ ਨੂੰ ਦੇਖਿਆ ਭੱਜਣ ਲੱਗਿਆ ਦਫਾਵਾ ਸੁੱਟ ਕੇ ਤੇ ਇਹਨਾਂ ਨੇ ਐਸ ਐਚਓ ਸ਼ੰਭੂ ਤੇ ਇਹਨਾਂ ਦੀ ਟੀਮ ਉੱਥੇ ਖੜੀ ਸੀ ਇਹਨਾਂ ਨੇ ਬੜੇ ਮਸਤੀ ਨਾਲ ਕਾਬੂ ਕੀਤਾ ਕਾਬੂ ਕਰਕੇ ਚੈੱਕ ਕੀਤਾ ਐਫ ਆਈ ਨੰਬਰ 24 ਅੰਡਰ ਸੈਕਸ਼ਨ 21 485 ਐਨ ਡੀ ਪੀ ਐਸ ਤੇ ਪਰਚਾ ਦੇ ਕੇ ਕਾਰਵਾਈ ਕੀਤੀ ਹੈ ਤੇ ਇਹ ਅ ਇੱਕ ਕਿਲੋ ਹੀਰੇ ਨਾਲ ਤੇ ਬਹੁਤ ਹੈਵੀ ਰਿਕਵਰੀ ਹੈ ਜੀ ਇਹ ਕਮਰਸ਼ੀਅਲ ਹੁੰਦੀ ਹੈ ਸੁਪਰ ਕਮਰਸ਼ੀਅਲ ਸਰ ਕੋਈ ਦੱਸਿਆ ਜੀ ਨੇ ਕਿੱਥੇ ਕਿ ਸਪਲਾਈ ਕਰਨੀ ਸੀ ਕਿ ਜੀ ਤੇ ਜੀ ਹਜੇ ਨਾ 5 ਦਿਨ ਦਾ ਰਿਮਾਂਡ ਲਿਆ ਹੈਗਾ ਹਾਂ ਜੀ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਮਤਲਬ ਇਹਦੇ ਕਲੀਅਰ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੁਆਰਾ ਕਰਕੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਪਰ ਇਹ ਆ ਵੀ ਹੁਣ ਜੇ ਮੈਂ ਕੋਈ ਗੱਲ ਇਹੋ ਜੀ ਡਿਸਕਲੋਜ਼ ਕਰਤੀ ਤਾਂ ਇਹ ਮੀਡੀਆ ਚੈਨਲ ਅੱਗੇ ਕਈ ਵਾਰੀ ਬੰਦਿਆਂ ਤੱਕ ਪਤਾ ਲੱਗ ਜਾਂਦੀ ਹੈ ਆ ਕਰਕੇ ਉਹ ਮੈਂ ਹਜੇ ਇਹ 스테ਜ ਤੇ ਐਕਸਪਲੋਰ ਨਹੀਂ ਬਾਕੀ ਅਸੀਂ ਜਿੱਥੋਂ ਲੈ ਕੇ ਆਏ ਉਹਨੂੰ ਵੀ ਪੜਾਂਗੇ ਤੇ ਜਿੱਥੇ ਦੇਣ ਚੱਲਿਆ ਸੀ ਉਹ ਵੀ ਸਾਰਾ ਨੈਟਵਰਕ ਇਹ ਕਲੀਅਰ ਕਰਾਂਗੇ ਸਰ ਜਿਹੜੇ ਤੁਸੀਂ ਦੱਸਦੇ ਹੋਵੇ ਦੇ ਖਿਲਾਫ ਚੋਰੀ ਦੇ ਪਰਚੇ ਦਰਜ ਜੀ ਕੋਈ ਐਨਡੀਪੀਐਸ ਜਾਂ ਕੋਈ ਨਸ਼ੇ ਦਾ ਵੀ ਕੋਈ ਪਹਿਲਾ ਮਾਮਲਾ ਦਰਜਾ ਦੇ ਖਿਲਾਫ ਜੀ ਨਹੀਂ ਹਜੇ ਚੈੱਕ ਕਰਾਂਗੇ ਹਜੇ ਤਾਂ ਚੋਰੀ ਚੋਰੀ ਦੀ ਪਰਚੇ ਦਰਜ ਹੋਏ ਨੇ ਨਸ਼ੇ ਦਾ ਤਾਂ ਨਹੀਂ ਹੈ ਨਹੀਂ ਨਹੀਂ ਹਾਂ ਨਸ਼ੇ ਦਾ ਸ਼ੁਰੂਆਤੀ ਜਾਂਚ ਇਸ ਕੀ ਕੋਰੀਅਰ ਬੰਦਾ ਕੋਰੀਅਰ ਦਾ ਜਿਵੇਂ ਕੋਰੀਅਰ ਸਵਾਲ ਕਰਦੇ ਆ ਉਹ ਜੀ ਬੰਦਾ ਨਹੀਂ ਜੀ ਆਪ ਵੀ ਇਹ ਕੋਰੀਅਰ ਤਾਂ ਕਿਉਂ ਹੈ ਜੀ ਹਾਂ ਇਹ ਆਪ ਵਿੱਚ ਇਨਵਾਲਵ ਨੋ ਹੀ ਇਜ਼ ਨਾਟ ਕੋਰੀਅਰ ਠੀਕ ਹੈ ਨਾ ਇਹਦੇ ਇਹਦੇ ਅਸੀਂ ਸਾਰਾ ਇਹਦੇ ਡਿਟੇਲ ਚੈੱਕ ਕਰ ਰਹੇ ਹਾਂ ਪੰਜ ਦਿਨ ਦਾ ਰਿਮਾਂਡ ਲਿਆ ਮਾਨਜੋਗ ਅਦਾਲਤ ਤੋਂ ਤੇ ਸੀਨੀਅਰ ਅਫਸਰਾਂ ਦੀ ਜੋ ਰਹਿਨਮਾਈ ਹੈਟ ਅਸੀਂ ਇਹਦੀ ਧਿਕਾਈ ਨਾਲ ਦੁਤੀਸ਼ ਕਰਾਂਗੇ ਸਰ ਜਿਵੇਂ ਪੁਲਿਸ ਨੇ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਜਿਹੋਦੇ ਸ਼ਫਰਦ ਉਹਦੇ ਸਬੰਧਿਤ ਬਹੁਤ ਵੱਡੀ ਰਿਕਵਰੀ ਮਲੀ ਹੈ ਸਰ ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ ਹਾਂ ਜੀ ਇਹ ਬਹੁਤ ਵੱਡੀ ਰਿਕਵਰੀ ਹੈ ਜੀ ਇਹ ਦੇਖੋ ਇਹ ਕਿਲੋ ਕੰਜ਼ਿਊਮ ਕਿੰਨੇ ਬੰਦਿਆਂ ਚ ਹੋਣੀ ਸੀ ਇਹ ਕਿਲੋ ਹੀ ਰੇਣਾ ਬਹੁਤ ਇਹ ਡਰੱਗ ਇਹ ਤੋਤੇ ਦਾ ਡਰੱਗ ਹੀ ਕੋਈ ਨਹੀਂ ਹੈਗਾ ਠੀਕ ਹੈ ਨਾ ਤੇ ਇਹ ਕਿਲੋ ਕਿੱਥੇ ਕਿੱਥੇ ਕੰਜ਼ਿਊਮ ਹੋਣੀ ਸੀ ਕਿੰਨੇ ਮਾਵਾ ਦੇ ਬੱਚੇ ਖਰਾਬ ਹੋਣੇ ਸੀਗੇ ਤੇ ਸੋ ਅਸੀਂ ਵੀ ਚਾਹੁੰਦੇ ਆ ਵੀ ਅਸੀਂ ਮਤਲਬ ਹੋਰ ਇਹੋ ਜਿਹੇ ਰਿਕਵਰੀਆਂ ਕਰੀਏ ਤੇ ਇਹਦੇ ਨਾਲ ਮਤਲਬ ਬੜੀ ਠੱਲ ਪਏਗੀ ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ ਉਹ ਵੀ ਸਲਾਖਾਂ ਪਿੱਛੇ ਜਾਣਗੇ ਕਿਉਂਕਿ ਇਹ ਕਮਰਸ਼ੀਅਲ ਇਹਦੇ ਚ ਨਾ ਤਾਂ ਜਮਾਨਤਾ ਜਲਦੀ ਜਲਦੀ ਨਾ ਕੋਸ਼ ਤੇ ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਸਟਰੋਂਗ ਕੇਸ ਬਣਾ ਕੇ ਨਾਲੇ ਇਹਦੇ ਜਿਹੜੇ ਨਾਲਦੇ ਆ ਉਹਨਾਂ ਨੂੰ ਫੜ ਕੇ ਸਾਰਾ ਨੈਕਸਸ ਕਲੀਅਰ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕਰਾਣਾ ਸਰ ਜਿੰਨੇ ਬੰਦੇਗੁਰ 10 ਗ੍ਰਾਮ 15 ਗ੍ਰਾਮ 20 ਗ੍ਰਾਮ ਫੜੀ ਜਾਂਦੀ ਹੈ ਜੀ ਪਰ ਛੋਟੀ ਰਿਕਵਰੀ ਹੁੰਦੀ ਹੈ ਪਰ ਬਹੁਤ ਵੱਡੀ ਰਿਕਵਰੀ ਹੈ ਇਸ ਸਬੰਧ ਦੇ ਵਿੱਚ ਫਿਰ ਐਸਐਚਓ ਸਾਹਿਬ ਨੂੰ ਕੋਈ ਵਿਸ਼ੇਸ਼ ਤੌਰ ਤੇ ਹਾਂਜੀ ਹਾਂਜੀ ਪੰਜਾਬ ਸਰਕਾਰ ਨੇ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ ਮਤਲਬ ਅਨਾਉਂਸ ਕੀਤਾ ਹੋਇਆ ਨਾਮ 50000 ਆ ਜਾਂ 40 ਆ ਜਾਂ ਕਿੰਨਾ ਉਹ ਮਤਲਬ ਉਹਨਾਂ ਨੇ 1 ਕਿਲੋ ਹੀਰੇਨ ਦੇ ਉੱਤੇ ਕੈਸ਼ ਰਿਵਾਰਡ ਕੀਤਾ ਉਹ ਅਸੀਂ ਲਿਖ ਕੇ ਭੇਜਾਂਗੇ ਜਿਹੜੇ ਜਿਹੜੇ ਮੁਲਾਜ਼ਮਾਂ ਦੀ ਇਹਦੇ ਚ ਕਾਰਗ ਜਾਰੀ ਆ ਤੇ ਉਹਨਾਂ ਨੂੰ ਜ਼ਰੂਰ ਦਵਾਵਾਂਗੇ ਜੀ ਇਹਨਾਂ ਦੀ ਹੌਸਲਾ ਵਾਈ ਵਾਸਤੇ ਤੇ ਬਾਕੀ ਇੱਕ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਨੂੰ ਮਤਲਬ ਅਸੀਂ ਸਨਮਾਨਿਤ ਕਰਾਵਾਂਗੇ ਤੇ ਜਿਹੜੇ ਆਮ ਲੋਕ ਇਸ ਨਸ਼ੇ ਤੰਦੇ ਚ ਪਏ ਉਹਨਾਂ ਨੂੰ ਤੁਸੀਂ ਕੀ ਉਹਨਾਂ ਨੂੰ ਇਹ ਆ ਵੀ ਦੇਖੋ ਸਰਕਾਰ ਦਾ ਬੜਾ ਕਲੀਅਰ ਫੰਡਾ ਹੁਣ ਤੁਹਾਨੂੰ ਪਤਾ ਹੀ ਉਹ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਸਾਲ ਡੇਢ ਸਾਲ ਤੋਂ ਇਹ ਬੜੀ ਜੋਰ ਸ਼ੋਰ ਨਾਲ ਮਹੀਮ ਚੱਲ ਰਹੀ ਹੈ ਤੇ ਇਹਦੇ ਜਿਹੀ ਹੈ ਵੀ ਜਿਹੜੇ ਇੱਥੇ ਕੰਮ ਕਰਦੇ ਨੇ ਅਸੀਂ ਫੜ ਕੇ ਅੰਦਰ ਦਵਾਂਗੇ ਜਾਂ ਆਪਣਾ ਛੱਡ ਦੇਣ ਜਾਂ ਭਜ ਭੁੱਜ ਜਾਣ ਪੰਜਾਬ ਚੋਂ ਕਿਉਂਕਿ ਅਸੀਂ ਮਾਈਕਰੋ ਲੈਵਲ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਕਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੱਡਾ ਸਮਗਲਰ ਨਹੀਂ ਫੜਿਆ ਜਾਂਦਾ ਠੀਕ ਹੈ ਨਾ ਹੁਣ ਵੱਡੇ ਵੀ ਫੜੇ ਜਾਂਦੇ ਆ ਛੋਟੇ ਵੀ ਫੜੇ ਜਾਂਦੇ ਆ ਠੀਕ ਹੈ ਨਾ ਤਾਂ ਕਰਕੇ ਇਹ ਸਾਰਿਆਂ ਦੇ ਉੱਤੇ ਚੈੱਕ ਹੈ ਤੇ ਅਸੀਂ ਸਾਰਾ ਮਤਲਬ ਇਹਨੂੰ ਲੋਕਾਂ ਦੀ ਮਤ ਨਾਲ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਮਤਲਬ ਖਤਮ ਕਰ ਦੇਈਏ ਠੀਕ ਹੈ ਥੈਂਕ ਯੂ ਠੀਕ ਹੈ ਜੀ